ਟੋਟਲੀ ਫ੍ਰੀ ਆਫ ਕੋਸਟ ਜਿਹੜਾ ਪੜ੍ਹਾਇਆ ਜਾਂਦਾ ਹੈ, ਕੀ ਕਾਰਨ ਹੈ ਐਸਾ?
ਤੇ ਸਭ ਤੋਂ ਵੱਧ ਜਿਹੜੀ ਲੋੜ ਹੈ, ਉਹ ਹੈ ਐਜੂਕੇਸ਼ਨ ਦੀ। ਪ੍ਰਸ਼ਾਦਾ ਪਰਮਾਤਮਾ ਨੇ ਦੇਣਾ ਹੀ ਦੇਣਾ, ਪਰ ਇੱਕ ਗਿਆਨ ਹੈ ਜਿਹੜਾ, ਐਜੂਕੇਸ਼ਨ ਹੈ ਜਿਹੜੀ, ਇਹ ਸਾਨੂੰ ਵੰਡਣੀ ਪੈਣੀ ਹੈ। ਔਰ ਅੱਜ ਦੀ ਤਾਰੀਖ ਦੇ ਵਿੱਚ ਦੋ ਸੌ ਤੋਂ ਵੱਧ ਬੱਚੇ ਸਾਡੇ ਕੋਲ ਪੜ੍ਹ ਰਹੇ ਨੇ ਜੀ।
ਕੋਈ ਇਹਦੇ 'ਚ ਕੋਈ ਉਹ ਵੀ ਹੈਗਾ, ਕੋਈ ਜਾਤ ਪਾਤ ਨੂੰ ਲੈ ਕੇ ਕਿ ਸਿਰਫ ਉਰੇ ਸਿੱਖ ਬੱਚੇ ਹੀ ਆਉਣਗੇ ਜਾਂ ਹਰ ਧਰਮ ਦੇ ਜਿਹੜਾ ਉਰੇ ਬੱਚੇ ਤੁਸੀਂ ਜਿਹੜਾ ਹੈਗਾ ਐਡਮਿਸ਼ਨ ਲੈ ਰਹੇ ਹੋ?
ਸਭ ਉਸ ਅਕਾਲ ਪੁਰਖ ਦੇ ਬਣਾਏ ਹੋਏ ਜੀਅ ਨੇ ਜੀ, ਸਾਰੇ ਆਪਾਂ ਭੈਣ ਭਰਾ ਹਾਂ।
ਸਤਿ ਸ਼੍ਰੀ ਅਕਾਲ, ਮੈਂ ਹਾਂ ਕਮਲ ਦੁਆ, ਤੁਸੀਂ ਦੇਖ ਰਹੇ ਹੋ The Summer News. ਇਸ ਟਾਈਮ ਅਸੀਂ ਮੌਜੂਦ ਹਾਂ ਪਟਿਆਲਾ ਦੇ ਇੱਕ ਐਸੇ ਸਕੂਲ ਵਿੱਚ ਜਿੱਥੇ ਬੱਚਿਆਂ ਤੋਂ ਜਿਹੜਾ ਹੈਗਾ ਕੋਈ ਵੀ ਫੀਸ ਨਹੀਂ ਲਿੱਤੀ ਜਾਂਦੀ। ਹੁਣ ਦੇਖਿਆ ਜਾਂਦਾ ਕਿ ਐਡਮਿਸ਼ਨਾਂ ਜਿਹੜੀਆਂ ਹੈਗੀਆਂ ਚਾਲੂ ਹੋ ਚੁੱਕੀਆਂ ਹਨ, ਸ਼ੁਰੂਆਤ ਹੋ ਚੁੱਕੀ ਹੈ ਔਰ ਮੋਟੇ ਜਿਹੜੇ ਪੈਸੇ ਬਟੋਰੇ ਜਾਂਦੇ ਨੇ। ਪਰ ਇੱਕ ਐਸਾ ਸਕੂਲ ਵੀ ਹੈਗਾ ਪਟਿਆਲੇ ਵਿੱਚ ਜਿੱਥੇ ਕੋਈ ਵੀ ਫ੍ਰੀ ਆਫ ਕੋਸਟ ਬੱਚਿਆਂ ਨੂੰ ਜਿਹੜਾ ਪੜ੍ਹਾਇਆ ਜਾਂਦਾ ਹੈ। ਅ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰ, ਅਮ, ਕਾਫੀ ਐਡਮਿਸ਼ਨਾਂ ਜਿਹੜੀਆਂ ਹੈਗੀਆਂ ਸ਼ੁਰੂ ਹੋਈਆਂ ਪਈਆਂ ਨੇ, ਕਾਫੀ ਕਹਿੰਦੇ ਚਰਚੇ 'ਚ ਰਹਿੰਦੇ ਕਈ ਸਕੂਲ ਵੀ ਵੱਡੇ ਪੈਸੇ ਬਟੋਰੇ ਜਾਂਦੇ ਨੇ ਔਰ ਤੁਸੀਂ ਕਹਿ ਰਹੇ ਹੋ ਤੁਹਾਡਾ ਸਕੂਲ ਜਿਹੜਾ ਹੈਗਾ ਇੱਕ ਰੁਪਇਆ ਨਹੀਂ ਜਿਹੜਾ ਟੋਟਲੀ ਫ੍ਰੀ ਆਫ ਕੋਸਟ ਜਿਹੜਾ ਪੜ੍ਹਾਇਆ ਜਾਂਦਾ ਹੈ, ਕੀ ਕਾਰਨ ਹੈ ਸਰ?
ਸੋ ਦੇਖੋ, ਅੱਜ ਦੇ ਸਮੇਂ ਦੇ ਵਿੱਚ ਮਹਿੰਗਾਈ ਦਾ ਯੁੱਗ ਹੈ ਅਤੇ ਸਭ ਤੋਂ ਵੱਧ ਜਿਹੜੀ ਲੋੜ ਹੈ, ਉਹ ਹੈ ਐਜੂਕੇਸ਼ਨ ਦੀ। ਦੇਖੋ, ਬੱਚੇ ਦਾ ਜਨਮ ਹੁੰਦਾ ਅਤੇ ਜਨਮ ਹੋਣ ਤੋਂ ਪਹਿਲਾਂ ਹੀ ਉਸ ਦਾ ਰਿਜ਼ਕ ਹੈ ਜਿਹੜਾ ਪਰਮਾਤਮਾ ਸੰਸਾਰ 'ਤੇ ਭੇਜ ਦਿੰਦਾ। ਭੋਜਨ ਹੈ ਉਹ ਤਾਂ ਮਿਲ ਹੀ ਜਾਣਾ, ਪਰਮਾਤਮਾ ਨੇ ਰਿਜ਼ਕ ਸਭ ਨੂੰ ਦਿੱਤਾ, ਚਾਹੇ ਕੋਈ ਗਰੀਬ ਹੈ, ਚਾਹੇ ਕੋਈ ਅਮੀਰ ਹੈ। ਬੰਦਾ ਭੁੱਖਾ ਸੌਂਦਾ ਜ਼ਰੂਰ ਹੈ, ਉੱਠਦਾ ਜ਼ਰੂਰ ਹੈ, ਪਰ ਸੌਂਦਾ ਨਹੀਂ। ਪ੍ਰਸ਼ਾਦਾ ਪਰਮਾਤਮਾ ਨੇ ਦੇਣਾ ਹੀ ਦੇਣਾ, ਪਰ ਇੱਕ ਗਿਆਨ ਹੈ ਜਿਹੜਾ, ਐਜੂਕੇਸ਼ਨ ਹੈ ਜਿਹੜੀ, ਇਹ ਸਾਨੂੰ ਵੰਡਣੀ ਪੈਣੀ ਹੈ। ਅਤੇ ਸਾਡਾ ਬਚਪਨ ਤੋਂ ਹੀ ਇੱਕ ਸ਼ੌਂਕ ਸੀਗਾ ਕਿ ਇੱਦਾਂ ਦਾ ਸਕੂਲ ਅਸੀਂ ਇੱਕ ਖੋਲ੍ਹਾਂਗੇ ਆਪਣੇ ਜੀਵਨ ਦੇ ਵਿੱਚ ਜਿੱਥੇ ਕਿ ਇੱਕ ਰੁਪਈਆ ਵੀ ਫੀਸ ਨਾ ਹੋਵੇ, ਕਿਉਂਕਿ ਕਈ ਬੱਚਿਆਂ ਦਾ ਐਸਾ ਦੇਖਣ ਦੇ ਵਿੱਚ ਆਇਆ ਸਾਡੇ ਵੀ ਜਦੋਂ ਫੀਸ ਸਕੂਲ ਦੀ ਨਾ ਜਾਵੇ ਤਾਂ ਉਹਨਾਂ ਨੂੰ ਕਿਸ ਤਰੀਕੇ ਸਕੂਲ ਦੇ ਵਿੱਚ ਉਹਨਾਂ ਨੂੰ ਡਾਂਟਿਆ ਜਾਂਦਾ, ਕਲਾਸ ਤੋਂ ਬਾਹਰ ਕੱਢਿਆ ਜਾਂਦਾ, ਅਤੇ ਬੱਚੇ ਵੀ ਫਿਰ ਆਰਥਿਕ ਕਮਜ਼ੋਰੀ ਹੋਣ ਕਰਕੇ, ਘਰ ਦੇ ਵਿੱਚ ਮੁਸ਼ਕਲਾਂ ਹੋਣ ਕਰਕੇ ਬੱਚਿਆਂ ਨੂੰ ਬੜੀ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ। ਅਤੇ ਉਹਨਾਂ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਸਾਡੇ ਮਨ ਦੇ ਵਿੱਚ ਬਚਪਨ ਤੋਂ ਹੀ ਸਾਨੂੰ ਸੀਗਾ ਸ਼ੌਂਕ ਕਿ ਇੱਕ ਐਸਾ ਸਕੂਲ ਖੋਲ੍ਹਣਾ ਜਿੱਥੇ ਕਿਸੇ ਤਰ੍ਹਾਂ ਦੀ ਕੋਈ ਫੀਸ ਨਾ ਹੋਵੇ। ਅਤੇ ਮਹਾਰਾਜ ਨੇ ਕਿਰਪਾ ਕੀਤੀ ਜੀ, ਛੇ ਬੱਚਿਆਂ ਤੋਂ ਅਸੀਂ ਸ਼ੁਰੂ ਕੀਤਾ ਸੀ ਆਪਣਾ ਇਹ Khalsa mission public school free education centre, ਔਰ ਅੱਜ ਦੀ ਤਾਰੀਖ ਦੇ ਵਿੱਚ ਦੋ ਸੌ ਤੋਂ ਵੱਧ ਬੱਚੇ ਸਾਡੇ ਕੋਲ ਪੜ੍ਹ ਰਹੇ ਨੇ ਜੀ।
ਹਾਂ ਬਿਲਕੁਲ ਸਰ, ਜਿਵੇਂ ਕਿ ਤੁਸੀਂ ਦੱਸਿਆ ਕਿ ਫ੍ਰੀ ਜਿਹੜਾ ਪੜ੍ਹਾ ਰਹੇ ਹੋ ਔਰ ਕੋਈ ਇਹਦੇ 'ਚ ਕੋਈ ਉਹ ਵੀ ਹੈਗਾ, ਕੋਈ ਜਾਤ ਪਾਤ ਨੂੰ ਲੈ ਕੇ ਕਿ ਸਿਰਫ ਉਰੇ ਸਿੱਖ ਬੱਚੇ ਹੀ ਆਉਣਗੇ ਜਾਂ ਹਰ ਧਰਮ ਦੇ ਜਿਹੜਾ ਉਰੇ ਬੱਚੇ ਤੁਸੀਂ ਜਿਹੜਾ ਹੈਗਾ ਐਡਮਿਸ਼ਨ ਲੈ ਰਹੇ ਹੋ?
ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸਭ ਉਸ ਅਕਾਲ ਪੁਰਖ ਦੇ ਬਣਾਏ ਹੋਏ ਜੀਅ ਨੇ ਜੀ, ਸਾਰੇ ਆਪਾਂ ਭੈਣ ਭਰਾ ਹਾਂ। ਅਤੇ ਗੁਰੂ ਨਾਨਕ ਦਾ ਸੰਦੇਸ਼ ਘਰ ਘਰ ਤਾਂ ਹੀ ਪਹੁੰਚੇਗਾ ਨਾ ਜਦੋਂ ਅਸੀਂ ਸਾਰਿਆਂ ਨੂੰ ਕਲਾਵੇ 'ਚ ਲਵਾਂਗੇ। ਅਤੇ ਜੇ ਅਸੀਂ ਕਹੀਏ ਇਕੱਲੇ ਸਿੱਖਾਂ ਨੂੰ ਹੀ ਪੜ੍ਹਾਉਣਾ, ਫਿਰ ਤਾਂ ਉਹ ਇੱਕ ਸੀਮਿਤ ਦਾਇਰੇ 'ਚ ਹੀ ਰਹਿ ਗਏ ਸੀ। ਸਾਡੇ ਕੋਲ ਤਾਂ ਸਿੱਖ ਛੱਡੋ, ਹਿੰਦੂ ਵੀ ਔਰ ਮੁਸਲਮਾਨ ਪਰਿਵਾਰਾਂ ਦੇ ਬੱਚੇ ਵੀ ਸਾਡੇ ਕੋਲ ਪੜ੍ਹਦੇ ਨੇ ਔਰ ਗੁਰਬਾਣੀ ਦੇ ਨਾਲ ਖਾਸ ਕਰਕੇ ਜੁੜੇ ਹੋਏ ਨੇ।
ਗੁਰੂ ਸਾਹਿਬ ਜੀ ਦੀ ਬੜੀ ਬਖਸ਼ਿਸ਼ ਹੈ, ਹਰ ਜਾਤ ਪਾਤ, ਹਰ ਧਰਮ ਦਾ ਬੱਚਾ ਸਾਡੇ ਸਕੂਲ ਦੇ ਵਿੱਚ ਐਜੂਕੇਸ਼ਨ ਲੈਂਦਾ ਔਰ ਸਾਰੇ ਇਕੱਠੇ ਬਰਾਬਰ ਹੀ ਬੈਠਦੇ ਨੇ, ਕੋਈ ਵਿਤਕਰਾ ਨਹੀਂ ਕਿਸੇ ਤਰ੍ਹਾਂ ਦਾ।
ਹੁਣ ਹੁਣ ਕੱਲ੍ਹ ਤੇ ਕਿਹੜੀ ਕਲਾਸ ਤੋਂ ਸਟਾਰਟਿੰਗ ਹੁੰਦੀ ਹੈ ਸਕੂਲ ਔਰ ਕਿੰਨੀ ਕਲਾਸ ਤੱਕ ਜਿਹੜਾ ਹੈਗਾ ਤੁਸੀਂ ਉਰੇ ਜਿਹੜੇ ਸਿੱਖਿਆ ਦੇ ਰਹੇ ਹੋ?
ਅਤੇ ਨਰਸਰੀ ਕਲਾਸ ਤੋਂ ਲੈ ਕੇ ਅੱਠਵੀਂ ਤੱਕ ਅਸੀਂ ਫਿਲਹਾਲ ਪਹੁੰਚ ਚੁੱਕੇ ਹਾਂ ਜੀ, ਕਿਉਂਕਿ ਨਰਸਰੀ ਤੋਂ ਅਸੀਂ ਸ਼ੁਰੂ ਹੋਏ ਸੀ ਅਤੇ ਹਰ ਸਾਲ ਇੱਕ ਇੱਕ ਕਲਾਸ ਵੱਧਦੇ ਵੱਧਦੇ ਅੱਜ ਅੱਠਵੀਂ ਤੱਕ ਅਸੀਂ ਪਹੁੰਚ ਚੁੱਕੇ ਹਾਂ। ਹੁਣ ਅੱਗੋਂ ਨੌਵੀਂ ਅਤੇ ਦਸਵੀਂ ਕਲਾਸ ਦਾ ਪ੍ਰਬੰਧ ਹੈ ਜਿਹੜਾ ਉਹ ਸਾਨੂੰ ਕਰਨਾ ਪੈਣਾ, ਕਿਉਂਕਿ ਸਾਡੇ ਕੋਲ ਜਿੰਨੀ ਕੁ ਜਗ੍ਹਾ ਉਹ ਸਾਡੇ ਕੋਲ ਅੱਠਵੀਂ ਤੱਕ ਕੰਪਲੀਟ ਹੋ ਚੁੱਕੀ ਹੈ। ਹੁਣ ਅੱਠਵੀਂ ਤੱਕ ਕਲਾਸਾਂ ਨੇ ਪੂਰੀਆਂ ਨੇ ਇੱਥੇ, ਨੌਵੀਂ ਦਸਵੀਂ ਦੇ ਲਈ ਸਾਨੂੰ ਪ੍ਰਬੰਧ ਕਰਨਾ ਪਏਗਾ ਅਤੇ ਉਹ ਅਸੀਂ ਕਿਸੇ ਬੱਚੇ ਤੋਂ ਕੋਈ ਫੀਸ ਤਾਂ ਲੈਂਦੇ ਨਹੀਂ, ਸਾਡਾ ਕੋਈ ਬਿਜ਼ਨਸ ਨਹੀਂ ਹੈ। ਸੇਵਾ ਦੇ ਤੌਰ 'ਤੇ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਇਹ ਕਾਰਜ ਅਸੀਂ ਕਰ ਰਹੇ ਹਾਂ ਅਤੇ ਜਿਵੇਂ ਜਿਵੇਂ ਮਹਾਰਾਜ ਦਾ ਹੁਕਮ ਹੋਊਗਾ, ਕੋਈ ਦਾਨੀ ਸੱਜਣ ਨਾਲ ਰਲਣਗੇ ਜਿਵੇਂ, ਫਿਰ ਜਗ੍ਹਾ ਹੋਰ ਲੈ ਕੇ ਫਿਰ ਅਗਲੀਆਂ ਕਲਾਸਾਂ ਨੇ ਜਿਹੜੀਆਂ ਸ਼ੁਰੂ ਕਰਾਂਗੇ ਜੀ।
ਹੁਣ ਗੱਲ ਕੀਤੀ ਜਾਵੇ ਅਧਿਆਪਕ ਦੀ, ਜਿਹੜੀ ਕੁਆਲੀਫਾਈਡ ਜਿਹੜੇ ਆਪਣੇ ਅਧਿਆਪਕ ਹੈਗੇ, ਕਿੰਨੇ ਕੁ ਕੁਆਲੀਫਾਈ ਹੈਗੇ ਨੇ? ਹਾਂ, ਗੱਲ ਕੀਤੀ ਜਾਵੇ ਇਕੱਲੀ ਪੰਜਾਬੀ ਜਿਹੜੀ ਕਾਫੀ ਪਿੱਛੇ ਰਹਿੰਦੀ ਹੈ ਪ੍ਰਾਈਵੇਟ ਸਕੂਲਾਂ ਵਿੱਚ, ਪੰਜਾਬੀ ਨੂੰ ਵੀ ਤੁਸੀਂ ਪ੍ਰਮੋਟ ਕਰ ਰਹੇ ਹੋ ਅਤੇ ਇੱਕ ਇੰਗਲਿਸ਼ ਨੂੰ ਨਾਲ।
ਦੇਖੋ ਜੀ, ਪੰਜਾਬੀ ਦਾ ਸਭ ਤੋਂ ਪਹਿਲਾਂ ਤੁਸੀਂ ਪੁੱਛਿਆ ਵੀ ਟੀਚਰ ਤੁਹਾਡੇ ਕਿੰਨੇ ਕੁਆਲੀਫਾਈਡ ਨੇ, ਸਾਰੇ M A B Ed teacher ਨੇ ਜੀ ਸਾਡੇ ਕੋਲ, ਔਰ ਨਰਸਰੀ ਕਲਾਸ ਤੋਂ ਹੀ ਅਸੀਂ ਪੰਜਾਬੀ ਸਬਜੈਕਟ ਹੈ ਜਿਹੜਾ ਬੱਚਿਆਂ ਨੂੰ ਲਾ ਦਈਦਾ। ਸਾਰੀ ਪੜ੍ਹਾਈ ਅਸੀਂ C B S E syllabus ਅਨੁਸਾਰ ਕਰਾ ਰਹੇ ਹਾਂ, ਪਰ ਪੰਜਾਬੀ ਹੈ ਜਿਹੜੀ ਬਾਕੀ ਸੀ ਬੀ ਐਸ ਈ ਸਕੂਲਾਂ ਦੇ ਵਿੱਚ ਤੁਸੀਂ ਚਲੇ ਜਾਓ, ਉਹ ਪਹਿਲੀ ਦੂਜੀ ਤੋਂ ਬਾਅਦ ਪੰਜਾਬੀ ਸ਼ੁਰੂ ਕਰਾਉਂਦੇ ਨੇ, nursery, L K G, U K G ਨੂੰ ਪੰਜਾਬੀ ਨਹੀਂ ਕਰਾਉਂਦੇ, ਪਰ ਇੱਥੇ ਸਾਡੀ ਨਰਸਰੀ ਤੋਂ ਹੀ ਪੰਜਾਬੀ ਕਲਾਸ ਸ਼ੁਰੂ ਹੋ ਜਾਂਦੀ ਹੈ। ਔਰ ਇੱਕ ਖਾਸ ਗੱਲ ਜਿਹੜੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਬਾਕੀ ਸਕੂਲਾਂ ਦੇ ਵਿੱਚ, ਕਨਵੈਂਟ ਸਕੂਲਾਂ 'ਚ ਦੇਖ ਲਓ, ਹੋਰ ਜਿੰਨੇ ਵੀ ਵੱਡੇ ਵੱਡੇ ਸਕੂਲ ਨੇ, ਉੱਥੇ ਪੰਜਾਬੀ ਦੇ ਵਿੱਚ ਗੱਲ ਕਰਨ 'ਤੇ ਜੁਰਮਾਨਾ ਵੀ ਲਾਇਆ ਜਾਂਦਾ ਕਈਆਂ ਸਕੂਲਾਂ ਦੇ ਵਿੱਚ। ਬਹੁਤ ਸਾਰੀਆਂ ਖਬਰਾਂ ਵੀ ਸੋਸ਼ਲ ਮੀਡੀਆ 'ਤੇ ਦੇਖਣ ਨੂੰ, ਸੁਣਨ ਨੂੰ ਮਿਲਦੀਆਂ ਨੇ ਵੀ ਜੇ ਕੋਈ ਬੱਚਾ ਪੰਜਾਬੀ 'ਚ ਗੱਲ ਕਰ ਰਿਹਾ ਤਾਂ ਉਹਨੂੰ ਜੁਰਮਾਨਾ ਲੱਗੇਗਾ। ਪਰ ਸਾਡਾ ਇੱਕੋ ਇੱਕ ਇੰਡੀਆ ਦਾ ਸਕੂਲ ਹੈ ਜਿੱਥੇ ਹਿੰਦੀ ਬੋਲਣ 'ਤੇ ਜੁਰਮਾਨਾ ਲਾਉਂਦੇ ਹਾਂ ਅਸੀਂ। ਜਾਂ ਤਾਂ ਪੰਜਾਬੀ 'ਚ ਗੱਲ ਕਰਨੀ ਹੈ ਜਾਂ ਫਿਰ ਅੰਗਰੇਜ਼ੀ 'ਚ ਗੱਲ ਕਰਨੀ ਹੈ। ਬਾਕੀ ਭਾਸ਼ਾਵਾਂ, ਕੋਈ ਵੀ ਭਾਸ਼ਾ ਮਾੜੀ ਨਹੀਂ ਹੈ, ਸਿਖਾਉਂਦੇ ਅਸੀਂ ਸਾਰੀਆਂ ਹੀ ਹਾਂ, ਹਿੰਦੀ ਵੀ ਸਿਖਾਈਦਾ, ਅੰਗਰੇਜ਼ੀ ਵੀ ਸਿਖਾਈਦਾ, ਪੰਜਾਬੀ ਵੀ ਸਿਖਾਈਦਾ, ਪਰ ਆਪਣੀ ਮਾਂ ਬੋਲੀ ਉਹ ਸਭ ਤੋਂ ਪਹਿਲ ਹੈ ਜੀ ਉਸਨੂੰ।
ਸਕੂਲਾਂ ਦੇ ਗੁਰਬਾਣੀ ਨਾਲ ਵੀ ਜੁੜੇ ਨੇ ਤੁਸੀਂ, ਆਪਣਾ ਕਹਿੰਦੇ ਆ ਪਹਿਰਾਵਾ ਪਾਇਆ ਹੋਇਆ, ਤਾਂ ਬੱਚਿਆਂ ਨੂੰ ਗੁਰਬਾਣੀ ਨਾਲ ਬਿਲਕੁਲ ਜੋੜਦੇ ਹੋਵੋਗੇ।
ਉਹ ਤਾਂ ਸਭ ਤੋਂ ਪਹਿਲਾਂ ਜੀ, ਸਭ ਤੋਂ ਪਹਿਲ ਸਾਡੀ ਗੁਰਬਾਣੀ ਨਾਲ ਹੀ ਬੱਚਿਆਂ ਨੂੰ ਜੋੜਨਾ। ਦੁਨਿਆਵੀ ਪੜ੍ਹਾਈ ਤਾਂ ਚਲੋ ਉਹ ਵੀ ਜ਼ਰੂਰੀ ਹੈ, ਤਾਂ ਕਰਕੇ ਸਾਡਾ ਇੱਕ ਮਿਸ਼ਨ ਚੱਲ ਰਿਹਾ, ਪਰ ਸਭ ਤੋਂ ਪਹਿਲਾਂ ਗੁਰਬਾਣੀ ਦਾ ਸਭ ਜਪਜੀ ਸਾਹਿਬ ਦੇ ਪਾਠ ਤੋਂ ਸਾਡੀ ਆਰੰਭਤਾ ਹੁੰਦੀ ਹੈ। ਸਾਰੇ ਬੱਚੇ ਰਲ ਕੇ ਜਪਜੀ ਸਾਹਿਬ ਦਾ ਪਾਠ ਕਰਦੇ ਨੇ, ਫਿਰ ਅਰਦਾਸ ਕਰਦੇ ਨੇ, ਫਿਰ ਬੇਸਿਕ ਜਿਹੜੀ ਨੌਲੇਜ ਹੈ ਸਾਡੀ, ਦਸ ਗੁਰੂ ਸਾਹਿਬਾਨਾਂ ਦੇ ਨਾਂ, ਪੰਜ ਪਿਆਰਿਆਂ ਦੇ, ਪੰਜ ਤਖਤਾਂ ਦੇ, ਚਾਰ ਸਾਹਿਬਜ਼ਾਦਿਆਂ ਦੇ, ਹੋਰ ਗੁਰਸਿੱਖੀ ਦੀਆਂ ਕਵਿਤਾਵਾਂ ਨੇ, ਉਹ ਬੱਚੇ ਰੋਜ਼ਾਨਾ ਅਸੈਂਬਲੀ ਦੇ ਵਿੱਚ ਗਾਇਨ ਕਰਦੇ ਨੇ ਜੀ। ਇੱਥੋਂ ਸਾਡੀ ਸ਼ੁਰੂਆਤ ਹੁੰਦੀ ਹੈ।
ਮੇਨ ਕੀ ਟਾਰਗੇਟ ਲੈ ਕੇ ਚੱਲੇ ਤੁਸੀਂ? ਕਿਵੇਂ ਤੁਹਾਡੇ ਮਨ 'ਚ ਹੈ ਕਿ ਹਾਂ ਇੱਕ ਸਕੂਲ ਖੋਲ੍ਹਣਾ ਹੈ, ਕੀ ਟਾਰਗੇਟ ਲੈ ਕੇ ਜਾ ਰਹੇ ਹੋ?
ਟਾਰਗੇਟ ਤਾਂ ਸਾਡਾ ਇਹ ਹੈ ਜੀ, ਵੱਧ ਤੋਂ ਵੱਧ ਲੋੜਵੰਦ ਪਰਿਵਾਰਾਂ ਦੇ ਬੱਚੇ ਸਾਡੇ ਸਕੂਲ 'ਚ ਪੜ੍ਹਨ, ਚੰਗੇ ਗੁਰਸਿੱਖ, ਚੰਗੇ ਇਨਸਾਨ ਬਣਨ, ਕਿਉਂਕਿ ਸਭ ਤੋਂ ਵੱਧ ਲੋੜ ਹੀ ਅੱਜ ਇਹੀ ਹੈ।
ਅਤੇ ਸਾਡਾ ਮਿਸ਼ਨ ਹੀ ਹੈ ਕਿ ਜਿਹੜੇ ਪਰਿਵਾਰ ਫੀਸ ਦੇ ਕੇ ਨਹੀਂ ਪੜ੍ਹਾ ਸਕਦੇ, ਉਹਨਾਂ ਦੇ ਪਰਿਵਾਰਾਂ, ਐਸੇ ਪਰਿਵਾਰਾਂ ਦੇ ਬੱਚਿਆਂ ਨੂੰ ਸਾਡੇ ਸਕੂਲ ਦੇ ਵਿੱਚ ਭਾਅ ਜੀ ਇਹੋ ਜਿਹੇ ਬੱਚੇ ਵੀ ਪੜ੍ਹਦੇ ਨੇ ਜਿਹੜੇ ਕਿ ਤਾਜ਼ਾ ਰਾਸ਼ਨ ਖਰੀਦਦੇ ਨੇ ਅਤੇ ਤਾਜ਼ਾ ਭੋਜਨ ਬਣਦਾ ਘਰ ਦੇ ਵਿੱਚ ਰੋਜ਼ਾਨਾ। ਜੇ ਇੱਕ ਦੋ ਦਿਨ ਦਿਹਾੜੀ ਨਾ ਲੱਗੇ ਨਾ, ਤਾਂ ਰਾਤ ਦੇ ਪ੍ਰਸ਼ਾਦੇ ਦਾ ਫਿਕਰ ਪੈ ਜਾਂਦਾ। ਇਹੋ ਜਿਹੇ ਬੱਚੇ ਵੀ ਸਾਡੇ ਸਕੂਲ 'ਚ ਪੜ੍ਹਦੇ ਨੇ। ਗਰਾਊਂਡ ਲੈਵਲ 'ਤੇ ਉਤਰ ਕੇ ਜਦੋਂ ਅਸੀਂ ਵਿਚਰਦੇ ਹਾਂ ਸਮਾਜ ਦੇ ਵਿੱਚ, ਫਿਰ ਪਤਾ ਲੱਗਦਾ। ਉੱਦਾਂ ਤਾਂ ਹਰ ਕੋਈ ਬੰਦਾ ਸੋਚਦਾ ਵੀ ਮੈਂ ਅਗਰ ਹਰ ਕੋਈ ਚੀਜ਼ ਜੋ ਸੋਚਦਾ ਖਰੀਦ ਸਕਦਾ, ਸਾਰੇ ਮੇਰੇ ਵਰਗੇ ਹੀ ਨੇ। ਗੁਰਬਾਣੀ ਦਾ ਮਹਾਂਵਾਕ ਹੈ ਨਾ ਵੀ ਸੁਖੀਏ ਕੋ ਪੇਖੈ ਸਭ ਸੁਖੀਆ, ਰੋਗੀ ਕੇ ਭਾਣੇ ਸਭ ਰੋਗੀ। ਵੀ ਸੁਖੀ ਬੰਦੇ ਨੂੰ ਸਾਰੇ ਆਪਣੇ ਵਰਗੇ ਸੁਖੀ ਲੱਗਦੇ ਨੇ, ਅਤੇ ਜਿਹੜਾ ਕੋਈ ਬਿਮਾਰ ਹੈ ਉਹ ਸੋਚਦਾ ਵੀ ਇਹ ਕਿਉਂ ਠੀਕ ਹੈ, ਇਹ ਕਿਵੇਂ ਖਾ ਪੀ ਰਿਹਾ, ਤੁਰ ਫਿਰ ਰਿਹਾ, ਮੇਰੇ ਵਰਗਾ ਕਿਉਂ ਨਹੀਂ। ਉਸੇ ਤਰ੍ਹਾਂ ਹੀ ਜਿਹੜਾ ਬੰਦਾ ਚੰਗਾ ਸਹੀ ਆਰਥਿਕ ਪੱਖੋਂ ਸੋਚਦਾ ਸਾਰੇ ਮੇਰੇ ਵਰਗੇ ਹੀ ਨੇ, ਕੋਈ ਗਰੀਬ ਗਰੂਬ ਨਹੀਂ ਹੈਗਾ। ਪਰ ਜਦੋਂ ਅਸੀਂ ਗਰਾਊਂਡ ਲੈਵਲ 'ਤੇ ਤੁਰਦੇ ਹਾਂ ਨਾ, ਘਰ ਘਰ ਜਾ ਕੇ ਦੇਖਦੇ ਹਾਂ, ਫਿਰ ਪਤਾ ਲੱਗਦਾ ਵੀ ਦੁਨੀਆ ਕਿੱਥੇ ਕਿੱਥੇ ਤੱਕ ਪਹੁੰਚੀ ਹੋਈ।
ਕੋਈ ਹੋਰ ਬ੍ਰਾਂਚ ਵਗੈਰਾ ਵੀ ਤੁਹਾਡੀ ਹੈਗੀ ਹੈ ਕਿ ਇੱਕੋ ਸਕੂਲ ਆ ਜਾਂ ਕੋਈ ਹੋਰ ਅੱਗੇ ਤੁਸੀਂ ਟਾਰਗੇਟ ਲੈ ਚੱਲਿਓ, ਕਿ ਇੱਦਾਂ ਦੇ ਹੋਰ ਜਿਹੜੇ ਲੋਕ ਅੱਗੇ ਸੰਸਥਾਵਾਂ ਨੂੰ ਅੱਗੇ ਆਉਣਾ ਚਾਹੀਦਾ, ਜਿਹੜੇ ਬੱਚੇ ਨੇ ਜਿਹੜੇ ਸਿੱਖਿਆ ਤੋਂ ਦੂਰ ਰਹਿ ਜਾਂਦੇ ਨੇ ਜਾਂ ਜਿਹੜੇ ਸੜਕਾਂ 'ਤੇ ਭੀਖ ਵਗੈਰਾ ਮੰਗਦੇ, ਆਪਾਂ ਅਕਸਰ ਦੇਖਦੇ ਹਾਂ ਬੱਤੀਆਂ ਲਾਲ ਬੱਤੀਆਂ 'ਤੇ ਖੜ੍ਹੇ ਹੁੰਦੇ ਨੇ, ਕਿ ਕਦੇ ਉਹਨਾਂ ਨੂੰ ਵੀ ਆਪਣੇ ਨਾਲ ਜੋੜ ਕੇ ਬੱਚੇ ਨੂੰ ਪੜ੍ਹਾਉਣ ਦੀ ਕੋਸ਼ਿਸ਼ ਕੀਤੀ ਹੋਵੇ? ਕੋਈ ਇੱਦਾਂ ਦਾ ਕੋਈ ਟਾਰਗੇਟ ਰੱਖਿਆ ਤੁਸੀਂ ਮਨ ਵਿੱਚ ਕਿ ਇਕੱਲਾ ਇੱਕੋ ਸਕੂਲ ਜਗ੍ਹਾ ਕੋਈ ਹੋਰ ਬ੍ਰਾਂਚਿਸ ਵਗੈਰਾ ਜਾਂ ਪੂਰੇ ਆਲ ਓਵਰ ਇੰਡੀਆ 'ਚ?
ਦੇਖੋ, ਮਨ ਤਾਂ ਬਹੁਤ ਕੁਛ ਕਰਦਾ ਸਾਡਾ, ਪਰ ਗੱਲ ਆ ਜਾਂਦੀ ਹੈ ਪੈਸੇ ਦੀ। ਪਰ ਸਾਡੇ ਸਮਾਜ ਦਾ ਇੱਕ ਦਿਮਾਗ ਐਸਾ ਬਣ ਚੁੱਕਿਆ ਕਿ ਜਿੱਥੇ ਪਹਿਲਾਂ ਹੀ ਬਹੁਤ ਭੰਡਾਰ ਨੇ ਨਾ, ਉੱਥੇ ਹੀ ਲੋਕਾਂ ਨੇ ਦਾਨ ਦੇਣਾ, ਜਿੱਥੇ ਲੋੜ ਹੈ ਉੱਥੇ ਬਹੁਤ ਘੱਟ। ਆ ਹੁਣ ਪਿੱਛੇ ਜਿਹੇ ਖਬਰ ਨਵੀਂ ਚੱਲ ਰਹੀ ਹੈ, ਆਪਾਂ ਨਾਂ ਤਾਂ ਚਲੋ ਕੀ ਲੈਣਾ, ਪਤਾ ਹੀ ਹੈ ਸਭ ਨੂੰ, ਡਿਫੈਂਡਰ ਗੱਡੀ ਕਿਸੇ ਨੇ ਦਾਨ ਕੀਤੀ ਢਾਈ ਕਰੋੜ ਰੁਪਏ ਵਾਲੀ ਬਾਬੇ ਨੂੰ, ਅਤੇ ਬਾਬੇ ਕੋਲ ਤਾਂ ਸੱਤ ਸੱਤ ਕਰੋੜ ਵਾਲੀਆਂ ਗੱਡੀਆਂ ਪਹਿਲਾਂ ਹੀ ਪੰਜ ਸੱਤ ਖੜ੍ਹੀਆਂ ਨੇ, ਚਲਾਉਣ ਦੀ ਵਾਰੀ ਨਹੀਂ ਆਉਂਦੀ, ਅਤੇ ਢਾਈ ਕਰੋੜ ਦੀ ਗੱਡੀ ਹੋਰ ਲਿਆ ਕੇ ਦੇ ਦਿੱਤੀ ਕਿਸੇ ਸੱਜਣ ਨੇ। ਠੀਕ ਹੈ, ਚਲੋ ਅਗਲੇ ਦੀ ਇੱਛਾ, ਅਗਲੇ ਕੋਲ ਪੈਸਾ ਜਿੱਥੇ ਮਰਜ਼ੀ ਦੇਵੇ, ਸਾਨੂੰ ਕੋਈ ਦੁੱਖ ਨਹੀਂ ਹੈ। ਪਰ ਗੱਲ ਇਹ ਆਉਂਦੀ ਹੈ ਵੀ ਜਿੱਥੇ ਲੋੜ ਹੈ, ਅਸੀਂ ਤਾਂ ਵਾਜਾਂ ਮਾਰ ਮਾਰ ਰੋਜ਼ ਸਟੇਜਾਂ ਤੋਂ ਅਸੀਂ ਕੀਰਤਨ ਕਰਦੇ ਹਾਂ, ਸਟੇਜਾਂ ਤੋਂ ਬੋਲਦੇ ਹਾਂ ਭਾਅ ਜੀ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਡੇ ਸਾਹਮਣੇ ਲੋਕ ਬੈਠੇ ਹੁੰਦੇ ਨੇ, ਅਤੇ ਅਸੀਂ ਦੱਸਦੇ ਹਾਂ ਜਦੋਂ ਵੀ ਸਾਡਾ ਸਕੂਲ ਚੱਲ ਰਿਹਾ, ਇੱਦਾਂ ਅਸੀਂ ਬੱਚਿਆਂ ਨੂੰ ਪੜ੍ਹਾਉਣਾ ਚਾਹੁੰਦੇ ਹਾਂ, ਅਤੇ ਮਾਈ ਦਾ ਲਾਲ ਕੋਈ ਇੱਕ ਅੱਧੇ ਹੀ ਨਿੱਤਰਦਾ ਉਹਦੇ ਵਿੱਚੋਂ, ਕੋਈ ਉੱਠ ਕੇ ਆਵੇ ਸਾਡੇ ਕੋਲ ਵੀ ਆ ਮੇਰੇ ਤੋਂ ਪੰਜ ਸੌ ਹਜ਼ਾਰ ਰੁਪਈਆ ਲੈ ਲਓ ਬੱਚਿਆਂ ਦੀ ਪੜ੍ਹਾਈ ਵਾਸਤੇ, ਨਹੀਂ ਤਾਂ ਬਸ ਸਭ ਸੁਣ ਕੇ ਲੰਘ ਜਾਂਦੇ ਨੇ। ਆਹ ਜਿਹੀ ਤਾਂ ਸਾਡੀ ਮੈਂਟੈਲਿਟੀ ਬਣ ਚੁੱਕੀ ਹੈ ਜੀ।
ਹੁਣ ਗੱਲ ਕੀਤੀ ਜਾਵੇ ਬੱਚਿਆਂ ਦੀ ਕਿਹੜੀ ਜਿਹੜੇ ਹੁਣ ਤੁਸੀਂ ਕਲਾਸ ਵਿੱਚ ਕਿਹੜੀ ਕਿਹੜੀ ਸੁਵਿਧਾ ਜਿਹੜੀ ਹੈ ਤੁਸੀਂ ਬੱਚਿਆਂ ਨੂੰ ਦੇ ਰਹੇ ਹੋ, ਜਿਵੇਂ ਸਰਕਾਰੀ ਸਕੂਲ ਵਿੱਚ ਸਮਾਰਟ ਕਲਾਸਿਸ ਹੈਗੇ, ਕੰਪਿਊਟਰ ਵਗੈਰਾ, ਕਿਹੜੀ ਕਿਹੜੀ ਤੁਹਾਡੇ ਕੋਲ ਖਾਸੀਅਤ ਮਤਲਬ ਹੈਗੀ?
ਕੰਪਿਊਟਰ ਸਿੱਖਿਆ ਦੇ ਰਹੇ ਹਾਂ ਜੀ, ਸਮਾਰਟ ਕਲਾਸ ਵੀ ਹੈਗੀ ਹੈ, ਕੰਪਿਊਟਰ ਸਿਖਾ ਰਹੇ ਹਾਂ ਬੱਚੇ ਨੂੰ, ਗੁਰਬਾਣੀ ਸਿਖਾ ਰਹੇ ਹਾਂ, ਕੀਰਤਨ, ਤਬਲਾ ਸਭ ਕੁਛ। ਉਹ ਅਲੱਗ ਤੋਂ ਸਾਡੀਆਂ ਸ਼ਾਮ ਨੂੰ ਵੀ ਕਲਾਸਾਂ ਲੱਗਦੀਆਂ ਨੇ, ਅਤੇ ਬਾਕੀ ਦੁਨਿਆਵੀ ਪੜ੍ਹਾਈ ਤਾਂ ਤੁਹਾਨੂੰ ਦੱਸਿਆ ਸੀ ਬੀ ਐਸ ਈ ਦੇ ਪੈਟਰਨ ਅਨੁਸਾਰ ਸਾਰੀ ਕਰਵਾ ਹੀ ਰਹੇ ਹਾਂ ਜੀ ਅਸੀਂ।
ਆਖਰੀ ਕੁਐਸਚਨ ਇਹ ਹੈ ਕਿ ਤੁਸੀਂ ਹੁਣ ਜਿਹੜੇ ਤੁਹਾਨੂੰ ਦੇਖ ਰਹੇ, ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਜਿਹੜਾ ਪੈਸਾ ਹੈਗਾ ਦਸਵੰਧ ਹੈ, ਕਿੱਥੇ ਅੱਗੇ ਯੂਜ਼ ਕਰਨਾ ਚਾਹੀਦਾ?
ਦੇਖੋ ਜੀ, ਮੈਸੇਜ ਤਾਂ ਕੀ ਹੈ, ਬੇਨਤੀ ਹੋਈ ਹੈ, ਗੁਰੂ ਸਾਹਿਬ ਜੀ ਦੀ ਬਾਣੀ ਦਾ ਮਹਾਂਵਾਕ ਹੈ ਕਿ ਅਕਲੀ ਸਾਹਿਬ ਸੇਵੀ ਅਕਲੀ ਪਾਈਐ ਮਾਨ, ਅਕਲੀ ਪੜ੍ਹ ਕੇ ਬੂਝੀਐ ਅਕਲੀ ਕੀਚੈ ਦਾਨ। ਵੀ ਮਹਾਰਾਜ ਨੇ ਅਕਲ ਦਿੱਤੀ ਹੈ ਨਾ, ਆਹ ਦਿਮਾਗ ਦਿੱਤਾ, ਇਹਨੂੰ ਵਰਤ ਲਿਆ ਕਰੀਏ ਦਾਨ ਦੇਣ ਤੋਂ ਪਹਿਲਾਂ। ਪਰ ਅਸੀਂ ਲੋਕ ਸੋਚਦੇ ਸਮਝਦੇ ਨਹੀਂ, ਜਿੱਥੇ ਭੰਡਾਰ ਪਹਿਲਾਂ ਹੀ ਭਰੇ ਪਏ ਨੇ। ਇੱਕ ਬੰਦਾ ਮੈਨੂੰ ਮਿਲਿਆ, ਕਹਿੰਦਾ ਜੀ ਮੈਂ ਦੁੱਖ ਨਿਵਾਰਨ ਸਾਹਿਬ ਪੈਂਤੀ ਹਜ਼ਾਰ ਰੁਪਇਆ ਪਾ ਕੇ ਆਇਆ ਗੋਲਕ 'ਚ। ਮੈਂ ਕਿਹਾ ਉਹ ਪਤਾ ਹੀ ਲੱਗਣਾ ਕਿੱਧਰ ਗਿਆ। ਠੀਕ ਹੈ, ਖਰਚੇ ਉਹਨਾਂ ਦੇ ਵੀ ਹੈ ਨੇ, ਸਭ ਕੁਛ ਹੈ, ਪਰ ਭੰਡਾਰ ਪਹਿਲਾਂ ਹੀ ਭਰੇ ਪਏ ਨੇ। ਜਿੱਥੇ ਲੋੜ ਹੈ, ਅਸੀਂ ਹੁਣ ਅਗਲੀਆਂ ਕਲਾਸਾਂ ਬਣਾਉਣ ਲਈ ਜਗ੍ਹਾ ਲੈਣੀ ਹੈ। ਭਾਈ ਸਾਹਿਬ, ਤੁਸੀਂ ਗੱਲ ਕੀਤੀ ਵੀ ਹੋਰ ਕਿਤੇ ਬ੍ਰਾਂਚ, ਅਸੀਂ ਇੱਕ ਸਕੂਲ ਦੇਖ ਕੇ ਆਏ ਹਾਂ, ਉੱਥੇ ਸੇਲ ਕਰ ਰਹੇ ਨੇ, ਪਟਿਆਲੇ 'ਚ ਹੀ ਹੈ, ਇੱਧਰ ਆਨੰਦ ਨਗਰ ਵਾਲੇ ਪਾਸੇ, ਅਤੇ ਦੋ ਕਰੋੜ ਰੁਪਈਆ ਕੀਮਤ ਮੰਗ ਰਹੇ ਨੇ। ਅਤੇ ਸਾਡੇ ਬੜੀ ਇੱਛਾ ਹੈ, ਬੜਾ ਦਿਲ ਹੈ ਵੀ ਉਹ ਅਗਰ ਸਕੂਲ ਮਿਲ ਜੇ ਤਾਂ ਹਜ਼ਾਰਾਂ ਬੱਚੇ ਫਰੀ ਐਜੂਕੇਸ਼ਨ ਲੈ ਕੇ ਆਪਣੇ ਪੈਰਾਂ 'ਤੇ ਖੜ੍ਹ ਸਕਦੇ ਨੇ। ਪਰ ਜਦ ਤੱਕ ਗੁਰੂ ਦੀਆਂ ਸੰਗਤਾਂ ਨਹੀਂ ਨਾ ਅੱਗੇ ਆਉਂਦੀਆਂ, ਦਾਨੀ ਸੱਜਣ ਅੱਗੇ ਨਹੀਂ ਆਉਂਦੇ, ਉਦੋਂ ਤੱਕ, ਕਿਉਂਕਿ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਜੀ। ਅਤੇ ਜਿਹੜੇ ਇੱਕ ਗੱਲ ਹੋਰ ਯਾਦ ਰੱਖਿਓ, ਜਿਹੜੇ ਸਕੂਲ ਹਜ਼ਾਰਾਂ ਰੁਪਈਆ ਫੀਸਾਂ ਲੈਂਦੇ ਨੇ, ਉਹਨਾਂ ਫੀਸਾਂ ਤੋਂ ਸਕੂਲਾਂ ਦਾ ਖਰਚਾ ਕੱਢਦੇ ਨੇ, ਉਹਨਾਂ ਸਕੂਲਾਂ ਨੂੰ ਵੀ ਲੋਕ ਦਾਨ ਕਰਦੇ ਨੇ। ਲੋਕ ਆਪਣਾ ਦਸਵੰਧ ਉੱਥੇ ਵੀ ਦਿੰਦੇ ਨੇ, ਡੋਨੇਸ਼ਨ ਉੱਥੇ ਵੀ ਦਿੰਦੇ ਨੇ। ਉਰੇ ਤਾਂ ਅਸੀਂ ਲੈਣੇ ਹੀ ਕੱਖ ਨਹੀਂ ਕਿਸੇ ਤੋਂ ਭਾਅ ਜੀ, ਇੱਕ ਰੁਪਈਆ ਵੀ ਕਿਸੇ ਤੋਂ ਫੀਸ ਨਹੀਂ, ਕੋਈ ਐਡਮਿਸ਼ਨ ਫੀਸ ਨਹੀਂ, ਕੋਈ ਮੰਥਲੀ ਫੀਸ ਨਹੀਂ, ਟੋਟਲੀ ਫ੍ਰੀ ਆਫ ਕੋਸਟ ਬੱਚਿਆਂ ਨੂੰ ਅਸੀਂ ਪੜ੍ਹਾਈ ਦੇ ਰਹੇ ਹਾਂ, ਅਤੇ ਉਹ ਕਰਨਾ ਸੰਗਤ ਨੇ ਹੈ ਜੀ।
ਬਿਲਕੁਲ, ਇੱਕ ਹੋਰ ਕੁਐਸਚਨ ਮੇਰੇ ਮਨ 'ਚ ਆਇਆ ਕਿ ਇੱਕ ਜ- ਜਦੋਂ ਐਡਮਿਸ਼ਨ ਹੁੰਦੀ ਹੈ, ਉਹਨਾਂ ਦੀ ਵਰਦੀਆਂ, ਜਿਹੜੀ ਕਾਪੀ ਕਿਤਾਬਾਂ ਨੇ, ਉਹ ਵੀ ਤੁਸੀਂ ਪ੍ਰੋਵਾਈਡ ਕਰਦੇ ਹੋ ਜਾਂ ਉਹ ਬੱਚਿਆਂ ਦਾ ਆਪਦਾ ਹੁੰਦਾ?
ਉਹ ਤਕਰੀਬਨ ਅਸੀਂ ਪੰਜਾਹ ਪਰਸੈਂਟ ਬੱਚਿਆਂ ਨੂੰ ਦਈਦਾ ਜਿਹੜੇ ਬਹੁਤ ਜ਼ਿਆਦਾ ਲੋੜਵੰਦ ਨੇ। ਬਾਕੀ ਨੇ ਉਹ ਇੱਕ ਵਾਰੀ ਸਾਲ ਦੇ ਵਿੱਚ ਡਰੈਸ ਲੈਣੀ ਹੈ ਅਤੇ ਕਿਤਾਬਾਂ ਲੈਣੀਆਂ, ਉਹ ਤਾਂ ਬੱਚੇ ਨੇ ਪੜ੍ਹਨਾ ਤਾਂ ਲੈਣੀਆਂ ਪੈਣਗੀਆਂ। ਉਹ ਤਕਰੀਬਨ ਬਾਹਰੋਂ ਹੀ ਜਿੱਥੋਂ ਮਿਲਦੀਆਂ ਨੇ ਜੀ, ਉੱਥੋਂ ਬੱਚੇ ਲੈ ਲੈਂਦੇ ਨੇ। ਅਤੇ ਸਾਡੇ ਸਕੂਲ ਦਾ ਕੋਈ ਖਰਚਾ ਨਹੀਂ ਹੈ। ਸਕੂਲ ਦੇ ਵਿੱਚ ਬਿਲਕੁਲ ਤੁਸੀਂ ਆਹ ਹੁਣ ਸਾਡਾ ਇੱਕ ਨੌਨ ਬੱਚਾ ਆਪਣਾ ਕਿਸੇ ਸਕੂਲ ਪਾ ਕੇ ਆਇਆ, ਤਾਂ ਉਹਨਾਂ ਨੇ ਇੱਕ ਸਿਰਫ ਕਾਗਜ਼ ਦਿੱਤਾ, ਇੰਨਾ ਕੁ ਫਾਰਮ, ਅਤੇ ਪੰਜ ਸੌ ਰੁਪਇਆ ਲੈ ਲਿਆ ਇੱਕ ਕਾਗਜ਼ ਦਾ ਹੀ। ਬਾਕੀ ਗੱਲਾਂ ਤਾਂ ਬਾਅਦ ਦੀਆਂ ਨੇ। ਅਤੇ ਪੱਚੀ ਤੀਹ ਹਜ਼ਾਰ ਰੁਪਈਆ ਫਿਰ ਐਡਮਿਸ਼ਨ ਫੀਸ ਲੱਗਣੀ ਹੈ, ਉਸ ਤੋਂ ਬਾਅਦ ਮੰਥਲੀ ਫੀਸ ਚਾਰ ਚਾਰ ਪੰਜ ਪੰਜ ਹਜ਼ਾਰ ਰੁਪਏ ਮੰਥਲੀ ਫੀਸ ਹੈ, ਅਤੇ ਇੰਨੇ ਖਰਚੇ ਨੇ। ਅਤੇ ਉਸ ਲੈਵਲ ਦੀ ਪੜ੍ਹਾਈ ਅਸੀਂ ਬੱਚਿਆਂ ਨੂੰ ਦੇ ਰਹੇ ਹਾਂ, ਪਰ ਇੱਕ ਰੁਪਈਆ ਵੀ ਫੀਸ ਨਹੀਂ ਕਿਸੇ ਤੋਂ ਲੈ ਰਹੇ। ਕਾਪੀਆਂ ਕਿਤਾਬਾਂ ਨੇ ਬੱਚੇ ਇੱਕ ਵਾਰੀ ਆਪਣਾ ਲੈ ਲੈਂਦੇ ਨੇ, ਅਤੇ ਬਹੁਤ ਜ਼ਿਆਦਾ ਜਿਹੜੇ ਲੋੜਵੰਦ ਪਰਿਵਾਰ ਹੈਗੇ ਆ, ਉਹਨਾਂ ਨੂੰ ਅਸੀਂ ਉਹ ਵੀ ਦੇ ਦਈਦੇ ਆਪਣੇ ਵੱਲੋਂ ਜੀ।
ਬਿਲਕੁਲ, ਅ, ਇੱਕ ਇਹ ਅਨੋ- ਅਨੋਖਾ ਜਿਹੜਾ ਇੱਕ ਤੁਹਾਨੂੰ ਸਕੂਲ ਦਿਖਾਇਆ ਜਿਹਦੇ 'ਚ ਜਿਹੜੇ ਬੱਚਿਆਂ ਤੋਂ ਕੋਈ ਵੀ ਪੈਸਾ ਨਹੀਂ ਲਿੱਤਾ ਜਾਂਦਾ, ਟੋਟਲੀ ਫ੍ਰੀ ਆਫ ਕੋਸਟ ਜਿਹੜੇ ਬੱਚਿਆਂ ਨੂੰ ਪੜ੍ਹਾਇਆ ਜਾਂਦਾ। ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਕਮਲ ਦੁਆ, ਪਟਿਆਲਾ।